ਕੀ ਤੁਹਾਡੇ ਮਨ 'ਚ ਜਾਂ ਤੁਹਾਡੀ ਜਥੇਬੰਦੀ ਦੇ ਅੰਦਰ ਇਦਾਂ ਕੋਈ ਡਿਸਕਸ਼ਨ ਚੱਲਦੀ ਰਹੀ ਹੈ ਕਿ ਯਾਰ ਇਕੱਠੇ ਹੋਣਾ ਚਾਹੀਦਾ? ਸ਼ੁਰੂ ਤੋਂ ਕੋਈ ਇਸ ਤਰ੍ਹਾਂ ਦੀ ਸੋਚ, ਇਸ ਤਰ੍ਹਾਂ ਦੀ ਨੀਤੀ ਤੁਹਾਡੇ ਦਿਮਾਗ 'ਚ ਇਕੱਠੇ ਹੋਣ ਪ੍ਰਤੀ ਚੱਲਦੀ ਰਹੀ ਹੈ ਜਾਂ ਇਹੀ ਸੀਗਾ ਕਿ ਚੱਲ ਯਾਰ ਜਿਵੇਂ ਚੱਲ ਰਹੇ ਆ ਉਵੇਂ ਹੀ ਠੀਕ ਹੈ?
ਨਾ, ਨਹੀਂ। ਦੇਖੋ, ਅਸੀਂ ਦਿੱਲੀ ਪਹਿਲੇ ਅੰਦੋਲਨ ਦੇ ਵਿੱਚ ਵੀ ਸਾਂਝੀਆਂ ਸਰਗਰਮੀਆਂ 'ਚ ਰਹੇ ਹਾਂ, ਸਤਾਰਾਂ ਜਥੇਬੰਦੀਆਂ ਰਹੀਆਂ ਪੰਜਾਬ ਦੇ ਅੰਦਰ।
ਪਰ ਉਦੋਂ ਤੁਹਾਡੇ ਬਾਰੇ ਕਿਹਾ ਜਾਂਦਾ ਰਿਹਾ ਕਿ ਇਕੱਲੇ ਚੱਲਦੇ ਨੇ, ਵੱਖਰੇ ਚੱਲਦੇ ਨੇ, ਵੱਖਰੀ ਸਟੇਜ ਲਾਉਂਦੇ ਨੇ, ਵੱਖਰੇ ਬਹਿੰਦੇ ਨੇ ਤੇ ਵੱਖਰੇ ਚੱਲਣ ਦੇ ਆਦੀ ਨੇ।
ਨਹੀਂ, ਨਹੀਂ ਹੈ। ਸਤਾਰਾਂ ਜਦੋਂ ਕਿਸਾਨ ਮਜ਼ਦੂਰ ਜਥੇਬੰਦੀਆਂ ਸੀਗੀਆਂ, ਚਾਰ ਤੋਂ ਪੰਜ ਸਾਲ ਉਹਦੇ ਵਿੱਚ ਘੋਲ ਲੜਿਆ ਗਿਆ। ਚਲੋ ਅੱਜ ਕਹੀਏ ਕੋਈ ਵੱਡਾ ਨਿੱਕਾ ਸਵਾਲ ਨਹੀਂ ਹੁੰਦਾ, ਉਹਦੀਆਂ ਕੱਢ ਲਈਏ ਉਹ ਚੋਂ ਵਧੀਆ ਲੜਾਈ ਕਿੰਨਾ ਨੇ ਲੜੀ ਆ, ਸਾਰਿਆਂ ਚੋਂ ਅਸੀਂ ਲੜਾਈ ਚਾਰ ਸਾਲ ਪੰਜਾਬ 'ਚ ਰਹੇ। ਜਿਹੜਾ ਤੁਹਾਨੂੰ ਪਤਾ ਉਹ ਮਾਲਵੇ ਅੰਦਰ ਉਹ ਚਿੱਟੀ ਮੱਖੀ ਪੈ ਗਈ, ਇੱਥੇ ਘੋਲ ਲੜਿਆ ਜਾ ਰਿਹਾ ਸੀ। ਸਵਾਲ ਇਹ ਸੀ ਵੀ ਖੇਤਰੀ ਘੋਲ ਲੜੀਏ, ਜੇ ਤੁਹਾਡਾ ਬਸ ਦਾ ਨਹੀਂ ਇਕੱਠਾ ਲੜੀਏ। ਉਹਨੂੰ ਇਕੱਠਾ ਕਰਾਉਣ ਦੇ ਸਾਡਾ ਯੋਗਦਾਨ ਸੀ। ਉਹ ਛੇ ਦਿਨ ਦੇ ਪੰਜਾਬ ਪੱਧਰ ਦਾ ਰੇਲ ਰੋਕੋ ਚੱਲਿਆ। ਉਹ ਤੋਂ ਬਾਅਦ ਆ ਗਿਆ ਦਿੱਲੀ ਅੰਦੋਲਨ। ਦਿੱਲੀ ਵਾਲੇ ਅੰਦੋਲਨ ਦੇ ਵਿੱਚ ਛੇ ਨੂੰ ਕਾਨੂੰਨ ਆਏ, ਆਪਾਂ ਸੱਤ ਨੂੰ ਡੀਸੀ ਦਫ਼ਤਰਾਂ ਗਾੜੀ ਚਲੇ ਗਏ ਸੀ, ਚੱਲਦਾ ਗਿਆ ਸਾਡਾ। ਫਿਰ ਬੱਤੀਆਂ ਦੇ ਹਰ ਮੈਸੇਜ ਸਾਨੂੰ ਆਉਂਦਾ ਸੀ, ਐ ਨਹੀਂ ਕਰੋਲਾ। ਅਸੀਂ ਕਹਿੰਦੇ ਸੀ ਤੁਸੀਂ ਐਲਾਨ ਕਰ ਦਿਓ। ਸਾਡੀ ਪੋਜੀਸ਼ਨ ਉਹ ਹੋਰ ਸੀ, ਗ੍ਰਾਹਾਂ ਟਾਈਪ ਸੀ ਕਿ ਸੱਦਾ ਕੌਣ ਦਿੰਦਾ ਇਹ ਸਵਾਲ ਨਹੀਂ ਹੈ। ਬੱਤੀ ਦਿੰਦੇ ਆ, ਅਠੱਤੀ ਦਿੰਦੇ ਆ, ਚੌਦਾਂ ਦਿੰਦੇ, ਤੇਰਾਂ ਦਿੰਦੇ। ਸੱਦਾ ਕਿਸਾਨ ਦੇ ਹੱਕ 'ਚ ਆ, ਸੱਦਾ ਮੋਦੀ ਦੇ ਖਿਲਾਫ ਆ, ਲੜਾਂਗੇ ਆਪਾਂ। ਪੰਜਾਬ ਬੰਦ ਬਾਰੇ ਵੀ ਮੈਨੂੰ ਕਾਲ ਆਈ ਸੀ ਪਿਛਲੇ ਅੰਦੋਲਨ 'ਚ, ਮੈਂ ਕਿਹਾ ਦੇ ਦਿਓ, ਕਰਾਂਗੇ।
ਮਤਲਬ ਜਿਹੜੀ ਲੜਾਈ ਕਿਸਾਨ ਹਿੱਤ ਲਈ ਲੜੀ ਜਾ ਰਹੀ ਆ ਉਹ ਲੜਾਂਗੇ,
ਲੜਾਂਗੇ ਅੰਦਰ ਜਾ ਕੇ ਵੀ ਹੈ। ਚਲੋ ਉਹਦੇ 'ਚ ਫਿਰ ਦਿੱਲੀ ਅੰਦੋਲਨ 'ਚ ਸਾਡੀ ਜਥੇਬੰਦੀ ਨਾਲ ਮਤਭੇਦ ਸਾਰਿਆਂ ਦੇ ਉੱਭਰੇ, ਠੀਕ ਆ। ਉਹਦੇ ਬਾਵਜੂਦ ਅਸੀਂ ਲੜੇ, ਲੜਾਈ 'ਚ ਰਹੇ, ਸੰਘਰਸ਼ ਗਏ, ਗਾਂਹ ਸਾਂਝੇ ਸੰਘਰਸ਼ਾਂ 'ਚ ਵੀ ਰਹੇ। ਇਹ ਜਦੋਂ ਅੰਦੋਲਨ ਚੱਲ ਰਿਹਾ ਸਾਡੇ ਅੰਦਰ ਉਦੋਂ ਹੀ ਬਣ ਗਿਆ ਸੀ ਵੀ ਇਹਨੂੰ ਇਕੱਠਾ ਕਰਨਾ ਚਾਹੀਦਾ। ਜਿਵੇਂ ਦੇਖੋ ਸੱਚੀ ਜੀ ਗੱਲ ਆ, ਇਲੈਕਸ਼ਨ ਨੂੰ ਲੈ ਕੇ, ਹੋਰ ਦੋ ਦਰਜੇ ਦੀਆਂ ਗੱਲਾਂ ਨੂੰ ਲੈ ਕੇ ਵੀ।
ਨਹੀਂ, ਤੁਹਾਡੇ ਉੱਪਰ ਸਭ ਤੋਂ ਵੱਡਾ ਇਤਰਾਜ਼ ਸ਼ਾਇਦ ਇਹ ਉੱਠਿਆ ਸੀਗਾ ਕਿ ਜਦੋਂ ਛੱਬੀ ਜਨਵਰੀ ਨੂੰ ਰਿੰਗ ਰੋਡ ਤੇ ਟਰੈਕਟਰ ਮਾਰਚ ਦਾ ਸੱਦਾ ਸੀ ਤਾਂ ਤੁਹਾਡੇ ਉੱਪਰ ਦੋਸ਼ ਇਹ ਸੀਗਾ ਕਿ ਇਹਨਾਂ ਨੇ ਡਿਸਪਲਿਨ ਤੋੜ ਕੇ, ਜਾਬਤਾ ਤੋੜ ਕੇ, ਉਲੰਘਣਾ ਕਰਕੇ ਆਪਣੇ ਤੌਰ ਤੇ ਹੀ ਲਾਲ ਕਿਲੇ ਵੱਲ ਜਾਣ ਦਾ ਸੱਦਾ ਦਿੱਤਾ ਤੇ ਉੱਥੇ ਚਲੇ ਗਏ, ਇਹ ਸੀ ਸ਼ਾਇਦ।
ਹਾਂ, ਦੇਖੋ ਇਹ ਇਹ ਇਲਜ਼ਾਮ ਹੀ ਆ। SKM ਦਾ ਐਲਾਨ ਸੀਗਾ ਵੀ ਰਿੰਗ ਰੋਡ ਤੇ ਜਾਣਾ, ਬੇਸ਼ੱਕ ਉਹਨਾਂ ਨੇ ਬਦਲ ਲਿਆ, ਅਸੀਂ ਉਸ ਐਲਾਨ ਤੇ ਕਾਇਮ ਹੋਏ। ਲਾਲ ਕਿਲੇ ਦਾ ਕੋਈ ਲੈਣਾ ਦੇਣਾ ਨਹੀਂ ਸਾਡੇ ਨਾਲ, ਅਸੀਂ ਰਿੰਗ ਰੋਡ ਤੇ ਗਏ। ਇਹ ਠੀਕ ਆ ਵੀ ਲੋਕ ਲਾਲ ਕਿਲੇ ਵਾਲੇ ਪਾਸੇ ਵਗ ਗਏ, ਠੀਕ ਹੈ, ਇਹ ਅੱਡ ਅੱਡ ਸੀਗਾ, ਇਹ ਇਹ ਇਲਜ਼ਾਮ।
ਮਤਲਬ ਤੁਹਾਡੀ ਜਥੇਬੰਦੀ ਵੱਲੋਂ ਇਹ ਫੈਸਲਾ ਨਹੀਂ ਸੀ ਵੀ ਲਾਲ ਕਿਲੇ ਜਾਣਾ ਹੈ?
ਬਿਲਕੁਲ, ਅਸੀਂ ਤਾਂ ਰਿੰਗ ਰੋਡ ਤੋਂ ਮੁੜੇ।
ਅੱਛਾ।
ਫਿਰ ਜਦੋਂ ਸਾਨੂੰ ਕਿਹਾ ਗਿਆ ਵੀ ਲੋਕ ਲਾਲ ਕਿਲੇ ਚਲੇ ਗਏ, ਸਾਡੇ ਕਹੇ ਤੇ ਲੋਕ ਆਏ ਵੀ ਯਾਰ ਹੁਣ ਵਾਪਸ ਸ਼ੰਭੂ ਤੇ ਜਾਂ ਖਨੌਰੀ ਤੇ ਟਿੱਕਰੀ ਤੇ ਜਾਂ ਉਹ ਗਾਜੀਪੁਰ ਤੇ ਆ ਜਾਓ, ਇਹ ਸਾਡੀ ਵੀਡੀਓ ਵਾਇਰਲ ਸੀ, ਵਾਪਸ ਆ ਜਾਓ ਯਾਰ, ਠੀਕ ਆ। ਅਸੀਂ ਉਹਨਾਂ ਨੂੰ ਮੋੜ।
ਅੱਛਾ, ਤੁਸੀਂ ਤੈਅ ਕਰਕੇ ਲਾਲ ਕਿਲੇ ਨਹੀਂ ਗਏ?
ਨਾ, ਬਸ ਇਹ ਰਿੰਗ ਰੋਡ ਤੇ ਗਏ ਸੀਗੇ। ਰਿੰਗ ਰੋਡ ਤੋਂ ਗਾਹਾਂ ਚੀਜ਼ਾਂ ਅਗਲੇ ਬੰਨੇ ਚਲੀਆਂ ਗਈਆਂ। ਅਗਲੀ ਜਿਹੜੀ ਤੁਸੀਂ ਕਿਹਾ ਵੀ ਅਸੀਂ ਜਿਹੜੇ ਸਾਂਝੇ ਲਈ, ਸਾਡੇ ਅੰਦਰ ਸਾਂਝ ਦੀ ਤਾਂਘ ਸੀ, ਤਾਂ ਹੀ ਅਸੀਂ ਕੱਲੀ ਕੱਲੀ ਜਥੇਬੰਦੀ ਨੂੰ ਮਿਲੇ।
ਕੱਲੀ ਕੱਲੀ ਜਥੇਬੰਦੀ ਨੂੰ ਕੱਲ ਕੇ ਵੀ ਹੁਣ ਦੋਹਰੇ ਅੰਦੋਲਨ ਖੜਾ ਕਰਨਾ ਚਾਹੀਦਾ। ਵੱਡੇ ਤੱਥ ਦੀਆਂ ਗੱਲਾਂ ਸੀ ਵੀ ਅੰਦੋਲਨ ਏਡੀ ਛੇਤੀ ਖੜਾ ਨਹੀਂ ਹੁੰਦਾ ਹੁੰਦਾ। ਮੋਦੀ ਸਰਕਾਰ ਤਿੰਨ ਸੌ ਤਿੰਨ ਸੀਟਾਂ ਲੈ ਕੇ ਖੜੀ ਆ, ਵਿਰੋਧੀ ਧਿਰ ਕਮਜ਼ੋਰ ਆ, ਇਹ ਤੱਥ ਰੂਪ ਵਿੱਚ ਆਈਆਂ। ਅਸੀਂ ਐਸਕੇਐਮ ਪੰਜਾਬ ਵਾਲੇ ਨਾਲ ਦੋ ਆਫੀਸ਼ੀਅਲੀ ਮੀਟਿੰਗਾਂ ਕੀਤੀਆਂ, ਲੱਖੋਵਾਲ ਦੇ ਦਫ਼ਤਰ 'ਚ, ਫਗਵਾੜੇ ਕੀਤੀਆਂ, ਸਿਰੇ ਨਹੀਂ ਲੱਗ ਸਕੀਆਂ ਕਿਸੇ ਕਾਰਨ ਕਰਕੇ। ਉਗਰਾਹਾਂ ਸਾਹਿਬ ਨਾਲ ਅੱਡ ਕੀਤੀਆਂ, ਸਾਰਿਆਂ ਨਾਲ ਕੀਤੀਆਂ, ਦੇਸ਼ ਲੈਵਲ ਦੇ ਚੜੂਨੀ ਨਾਲ ਵੀ ਪਹੁੰਚ ਕੀਤੀ ਅਸੀਂ ਦਿੱਲੀ ਅੰਦੋਲਨ ਤੋਂ ਪਹਿਲਾਂ। ਲਗਭਗ ਚੌਦਾਂ ਮੀਟਿੰਗਾਂ ਮੇਰੇ ਰਿਕਾਰਡ 'ਚ ਆ। ਇਹਦਾ ਮਤਲਬ ਸਾਡੇ ਅੰਦਰ ਸੀ ਨਾ ਵੀ ਇਕੱਠੇ ਹੋਣਾ ਚਾਹੀਦਾ, ਉਦੋਂ ਚੱਲ ਸਫਲ ਨਾ ਆਏ। ਅੰਦੋਲਨ ਚੱਲਿਆ, ਅੰਦੋਲਨ 'ਚ ਫਿਰ ਯਤਨ ਹੋਏ, ਅਸੀਂ ਯਤਨ ਫਿਰ ਕੀਤੇ, ਉਦੋਂ ਵੀ ਸਫਲ ਨਾ ਹੋਏ। ਫਿਰ ਜਦੋਂ ਅੰਦੋਲਨ ਦੋ ਵਾਰੀ ਖੜਾ ਹੋ ਰਿਹਾ, ਹੁਣ ਦੇਖੋ ਜਦੋਂ ਅਸੀਂ ਦੋ ਐਲਾਨ ਕਰ ਰਹੇ ਹਾਂ, ਡੱਲੇਵਾਲ ਸਾਹਿਬ ਦਾ ਮਰਨ ਵਰਤਾ ਅੱਜ ਪਿਕਅਪ ਤੇ ਆ, ਉਦੋਂ ਸ਼ੁਰੂਆਤ ਸੀ ਛੱਬੀ ਨੂੰ ਡੱਲੇਵਾਲ ਸਾਹਿਬ ਬੈਠੇ, ਠੀਕ ਹੈ ਨਾ, ਔਰ ਅਸੀਂ ਜਥੇ ਛੇ ਨੂੰ ਤੋਰਨ ਦਾ ਫੈਸਲਾ, ਛੇ ਤੋਂ ਅੱਠ ਦੇ ਵਿੱਚ ਅਸੀਂ ਚਿੱਠੀ ਫਿਰ ਕੱਢੀ ਹੈ, ਠੀਕ ਆ, ਐਲਾਨ ਕਰਕੇ ਵੀ ਭਾਈ ਇਕੱਠੇ ਹੋਣਾ ਚਾਹੀਦਾ, ਮੀਟਿੰਗ ਕਰੋ। ਉਹ ਚਿੱਠੀ ਤੋਂ ਬਾਅਦ ਇੱਕ ਫਿਰ ਸਾਨੂੰ ਸੱਦਾ ਆਇਆ, ਉਹਨਾਂ ਵੱਲੋਂ ਐਲਾਨ ਹੋ ਗਿਆ ਵੀ ਅਸੀਂ ਪਟਿਆਲੇ ਕਰਾਂਗੇ ਮੀਟਿੰਗ ਕਰਨਗੇ ਰਾਇ ਕਰਕੇ ਅਸੀਂ, ਇਹਦਾ ਮਤਲਬ ਸਾਡੀ ਪੋਜੀਸ਼ਨ ਸੀ। ਉਸ ਮੀਟਿੰਗ ਤੋਂ ਬਾਅਦ ਫਿਰ ਨੌ ਵਾਲੀ ਪੋਜੀਸ਼ਨ ਆਈ, ਤਾਂ ਅਸੀਂ ਪਹਿਲੇ ਦਿਨ ਤੋਂ ਸੁਹਿਰਦ ਰਹੇ ਹਾਂ। ਤੁਸੀਂ ਕਹਿ ਲਓ ਸਾਡੇ
ਮਤਲਬ ਮਤਲਬ ਕਹਿਣ ਦਾ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜ਼ਰੂਰ ਕਲੀਅਰ ਕਰਾਉਣੀ ਚਾਹਣਾ ਕਿ ਜਿਹੜਾ ਦੋਸ਼ ਤੁਹਾਡੇ ਤੇ ਇਹ ਲੱਗਦਾ ਰਿਹਾ ਵੀ ਜਾਬਤਾ ਤੋੜ ਕੇ ਲਾਲ ਕਿਲੇ ਤੇ ਗਏ ਤੇ ਫਿਰ ਉਸ ਤੋਂ ਬਾਅਦ ਉਹ ਚੀਜ਼ ਨੂੰ ਸਵੀਕਾਰ ਨਹੀਂ ਕਰ ਰਹੇ, ਵੀ ਕੀ ਇਹ ਦੋਸ਼ ਝੂਠਾ ਹੈ?
ਬਿਲਕੁਲ, ਦੇਖੋ ਨਾ, ਜੇ ਉਹਨੂੰ ਛੇੜੋਗੇ ਝੂਠਾ ਦੋਸ਼ ਹੈ, ਇਹ ਨਹੀਂ ਹੈ। ਦੇਖੋ ਜੋ ਕੁਝ ਐਸਕੇਐਮ ਦੀ ਸਟੇਜ ਤੋਂ ਸਾਨੂੰ ਕਿਹਾ ਗਿਆ, ਹੂੰ ਹੂੰ ਅਸੀਂ ਉਹਨਾਂ ਸਾਥੀਆਂ ਨਾਲ ਅੱਜ ਵੀ ਬੈਠੇ ਹਾਂ, ਅਸੀਂ ਉਹਨੂੰ ਛੱਡਿਆ ਵੀ ਇਹ ਛੱਡਣਾ ਪਈ, ਇਹ ਗੱਲ ਰਹਿ ਗਈ। ਕੌਣ ਗੱਦਾਰ ਆ ਕੌਣ ਸਰਦਾਰ ਆ ਉਹਦੇ 'ਚ ਨਹੀਂ ਜਾਣਾ ਚਾਹੁੰਦੇ, ਅਸੀਂ ਉਹਨਾਂ ਨਾਲ ਬੈਠੇ ਨਾ। ਇਹਦਾ ਮਤਲਬ ਅਸੀਂ ਵੱਡੇ ਵੱਡੇ ਪੋਜੀਸ਼ਨ ਨੂੰ ਸੋਚ ਕੇ ਵੀ ਯਾਰ ਇਹ ਤਾਂ ਲੋਕ ਤੈਅ ਕਰਨਗੇ ਵੀ ਕੌਣ ਸਰਦਾਰ ਆ ਤੇ ਕੌਣ ਗੱਦਾਰ ਆ।
ਤੁਸੀਂ ਤੁਸੀਂ ਕੋਈ ਇਹ ਮੰਗ ਨਹੀਂ ਰੱਖੀ ਪਹਿਲਾਂ ਉਹ ਗੱਦਾਰ ਕਹੇ ਦੀ ਮਾਫੀ ਮੰਗੋ?
ਨਾ ਨਾ, ਦੇਖੋ ਅੰਦਰ ਜਦੋਂ ਗੱਲਾਂ ਹੁੰਦੀਆਂ ਬੜੀਆਂ ਹੁੰਦੀਆਂ। ਜਦੋਂ ਐਸਕੇਐਮ ਦਾ ਇਹ ਪ੍ਰਸਤਾਵ ਆ ਗਿਆ ਨੌ 'ਚ ਵੀ ਇਹ ਜੜੀਆਂ ਜੜੀਆਂ ਗੱਲਾਂ ਨੇ, ਜਿਹੜੇ ਵੱਖਰੇਵੇਂ ਨੇ ਉਹਨਾਂ ਨੂੰ ਵੱਖਰਾ। ਜੇ ਤੁਸੀਂ ਸਾਡੀ ਚਿੱਠੀ ਦੇਖੋ ਪਹਿਲੀ, ਉਹ 'ਚ ਵੀ ਅਸੀਂ ਉਗਰਾਹਾਂ ਨੇ ਪੀਸੀ 'ਚ ਕਿਹਾ ਵੀ ਇਹ ਕਹਿੰਦੇ ਵੀ ਬਾਕੀ ਗੱਲਾਂ ਛੱਡ ਲਿਓ ਤੇ ਆਹ ਅੰਦੋਲਨ ਚੱਲ ਰਿਹਾ ਚ ਇਕੱਠੇ ਹੋ। ਉਹ 'ਚ ਵੀ ਅਸੀਂ ਸੰਕੇਤ ਦਿੱਤਾ, ਦੂਜੀ ਚਿੱਠੀ 'ਚ ਵੀ ਅਸੀਂ ਸੰਕੇਤ ਦਿੱਤਾ ਵੀ ਪਹਿਲੀਆਂ ਗੱਲਾਂ ਛੱਡ ਲਓ ਯਾਰ। ਫਿਰ ਅਸੀਂ ਆਪਦੀ ਗੱਲ ਤਾਂ ਛੱਡੀ ਨਾ ਯਾਰ, ਇਹ ਵੀ ਨਹੀਂ ਅਸੀਂ ਕਰਦੇ, ਨਹੀਂ ਚੱਕਦੇ, ਅੰਦੋਲਨ ਪ੍ਰਤੀ ਸੰਜੀਦਾ ਹੋ। ਅਸੀਂ ਪਹਿਲੇ ਦਿਨ ਤੋਂ ਇਹ ਲਾਈਨ ਲੈ ਕੇ ਚੱਲੇ ਵੀ ਜੇ ਅਸੀਂ ਰਿਵਿਊ 'ਚ ਪੈ ਗਏ, ਇਹ ਰਿਵਿਊ ਸਫਲ ਨਹੀਂ ਹੋਣਾ, ਰਿਵਿਊ ਤੇ ਸਾਲ ਚੱਲਦਾ ਰੂ, ਤੁਸੀਂ ਮੈਨੂੰ ਕਹੀ ਜਾਓਗੇ ਮੈਂ ਤੁਹਾਨੂੰ ਕਹੀ ਜਾਊਂਗਾ। ਅਸਲ ਇਹ ਲੋਕਾਂ ਤੇ ਛੱਡ ਦੋ ਵੀ ਕੌਣ ਸਹੀ ਆ ਤੇ ਕੌਣ ਗਲਤ ਆ।
ਪਰ ਇੱਕ ਬਹੁਤ ਵੱਡਾ ਸਵਾਲ ਆ ਜਿਹੜਾ ਮੈਂ ਚਾਹਣਾ ਲੋਕਾਂ ਨੂੰ ਕਲੀਅਰ ਕਰੋ। ਕੁਝ ਜਥੇਬੰਦੀਆਂ ਦਾ ਇਹ ਮੰਨਣਾ ਵੀ ਐਮਐਸਪੀ ਗਰੰਟੀ ਕਾਨੂੰਨ ਦੀ ਜਿਹੜੀ ਮੰਗ ਆ ਇਹ ਬਹੁਤ ਵੱਡੀ ਮੰਗ ਆ। ਕੁਝ ਜਥੇਬੰਦੀਆਂ ਦੇ ਆਗੂ ਮੇਰੀਆਂ ਇੰਟਰਵਿਊ 'ਚ ਇਹ ਬੋਲ ਚੁੱਕੇ ਨੇ ਕਿ ਅੰਬਾਨੀ ਅਡਾਨੀ ਵਰਗਿਆਂ ਨੂੰ, ਕਾਰਪੋਰੇਟਾਂ ਨੂੰ ਖੇਤੀ ਚੋਂ ਬਾਹਰ ਹੀ ਕੱਢ ਦੇਣਾ ਸਦਾ ਵਾਸਤੇ, ਇਹ ਹੈ ਐਮਐਸਪੀ ਗਰੰਟੀ ਕਾਨੂੰਨ। ਤੇ ਕਹਿੰਦੇ ਮੋਦੀ ਸਰਕਾਰ ਇੰਨੀ ਛੇਤੀ ਇਹ ਮੰਗ ਨਹੀਂ ਮੰਨ ਸਕਦੀ, ਇਸ ਕਰਕੇ ਪਹਿਲਾਂ ਪੂਰੀ ਦੇਸ਼ ਵਿਆਪੀ ਤਿਆਰੀ ਹੋਣੀ ਚਾਹੀਦੀ ਆ। ਦੇਸ਼ ਦੇ ਅਠਾਈ ਸੂਬਿਆਂ, ਸੱਤ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਇੱਕ ਵਾਹਵਾ ਤਿਆਰੀ ਕਰਨ ਤੋਂ ਬਾਅਦ ਫੈਸਲਾ ਕੁਨ ਅੰਦੋਲਨ ਦੀ ਕਾਲ ਦੇਣੀ ਚਾਹੀਦੀ ਆ। ਜਿਵੇਂ ਕੱਲਾ ਪੰਜਾਬ ਤੋਂ ਫੈਸਲਾ ਕੁਨ ਅੰਦੋਲਨ ਦੀ ਕਾਲ ਦੇ ਕੇ ਤੁਰਨਾ ਵੀ ਆਹ ਕਰਾ ਕੇ ਮੁੜਾਂਗੇ, ਉਹ ਕਹਿੰਦੇ ਸਾਨੂੰ ਲੱਗਦਾ ਇਹ ਅਸੈਸਮੈਂਟ ਗਲਤ ਹੈ। ਕੀ ਕਹੋਗੇ?
ਦੋ ਗੱਲਾਂ। ਇੱਕ ਤਾਂ ਤੁਹਾਨੂੰ ਮੈਂ ਦੱਸਿਆ ਵੀ ਅਸੀਂ ਇਸ ਘੋਲ ਤੋਂ ਪਹਿਲੋਂ ਅ ਪਿਛਲਾ ਚੌਵੀ, ਉਦੋਂ ਪਿਛਲਾ ਤੇਈ, ਤੇਈ ਤੋਂ ਯਤਨ ਜਟਾਏ ਆ, ਇੱਕ ਦਿਨ 'ਚ ਨਹੀਂ ਹੈਗੇ। ਫਿਰ ਪੰਜਾਬ ਦੇ ਅੰਦਰ ਅਸੀਂ ਵੱਡੀਆਂ ਮਹਾਂ ਪੰਚਾਇਤਾਂ ਕੀਤੀਆਂ। ਇੱਕ ਇੱਕ ਹੋਈ ਜੰਡਿਆਲੇ ਗੁਰੂ, ਤੁਹਾਡੇ ਨਿਗਾਹ 'ਚ ਹੋਊ, ਲੱਖਾਂ 'ਚ ਗਈ।
ਹੂੰ ਬਿਲਕੁਲ। ਬਿਲਕੁਲ।
ਦੂਜੀ ਹੋਈ ਬਰਨਾਲੇ।
ਹੂੰ
ਮਤਲਬ ਇਹ ਗੱਲਾਂ ਅਸੀਂ ਕਰ ਲਈਆਂ, ਅਸੀਂ ਖਿੱਚ ਲਿਆ ਪੋਜੀਸ਼ਨ ਨੂੰ, ਖਿੱਚ ਕੇ ਲੈਣ ਦਾ ਪਿਆ।
ਹੂੰ
ਫਿਰ ਮੈਂ ਤੁਹਾਨੂੰ ਜੇ ਤੁਹਾਨੂੰ ਚਾਹਤਾ ਹੂੰ, ਮੈਂ ਤਾਮਿਲਨਾਡੂ ਵੀ ਗਿਆ, ਕੇਰਲਾ 'ਚ ਵੀ ਗਿਆ, ਮੱਧ ਪ੍ਰਦੇਸ਼ ਵੀ ਗਿਆ, ਬਿਹਾਰ 'ਚ ਵੀ ਗਿਆ, ਹਰਿਆਣੇ 'ਚ ਵੀ ਗਿਆ, ਜਿੱਥੇ ਜਿੱਥੇ ਸਾਡੀ ਪਹੁੰਚ ਸੀ।
ਹੂੰ ਹੂੰ
ਐਸਕੇਐਮ ਨਾਨ ਪੋਲੀਟੀਕਲ ਵਾਲੇ ਵੀ ਆਪਣੇ ਪੱਧਰ ਤੇ ਗਏ ਆ। ਦੇਖੋ, ਅਸੀਂ ਨਹੀਂ ਕਹਿੰਦੇ ਸਾਰੇ ਸਾਡੇ ਨਾਲ ਜੁੜ ਕੇ ਹੋਣਗੇ, ਜਿੱਥੋਂ ਤੱਕ ਸਾਡੀ ਪਹੁੰਚ ਹੋ ਸਕੇ ਅਸੀਂ ਦੇਸ਼ ਵਿਆਪੀ ਅੰਦੋਲਨ ਨੂੰ ਖੜਾ ਕਰਨ ਦੇ ਯਤਨ ਕੀਤੇ ਕੀਤੇ ਸਫਲ ਵੀ ਹੋਏ।
ਹੂੰ
ਕਈ ਥਾਵਾਂ ਤੇ ਸਾਡੀਆਂ ਰੇਲਾਂ ਤੇਰਾਂ ਤੇਰਾਂ ਸੂਬਿਆਂ 'ਚ ਰੁਕ ਜਾਂਦੀਆਂ ਰਹੀਆਂ, ਮੱਧ ਪ੍ਰਦੇਸ਼ 'ਚ ਕਦੀ ਨਹੀਂ ਲੱਗੀ। ਤੁਸੀਂ ਮੇਰੇ ਨਾਲ ਆਜੋ, ਝਾਬੂਆ ਜਾ ਕੇ ਪੁੱਛਿਓ ਉਹਨਾਂ ਨੂੰ ਵੀ ਇੱਥੇ ਰੇਲਾਂ ਰੁਕੀਆਂ? ਤਿੰਨ ਵਾਰੀ ਰੇਲਾਂ ਡੱਕੀਆਂ ਗਈਆਂ। ਝਾਬੂਆ ਆਦੀਵਾਸੀ ਏਰੀਆ, ਉੱਥੇ ਬੰਦੇ ਸਾਡੇ ਸੰਗਠਨ ਹੈਗੇ ਸੀ, ਉਹਨਾਂ ਨੂੰ ਮਦਦ ਕੀਤੀ। ਇੱਕ ਤਾਂ ਇਹ ਨਹੀਂ ਕਿਹਾ ਜਾ ਸਕਦਾ। ਹਾਂ,
ਮਤਲਬ ਤੁਸੀਂ ਦੇਸ਼ ਵਿਆਪੀ ਅੰਦੋਲਨ ਖੜਾ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਮਿਹਨਤ ਕੀਤੀ।
ਬਿਲਕੁਲ, ਉਹਦੇ 'ਚ ਹੁਣ ਇਹ ਸਵਾਲ,
ਮਤਲਬ ਤੁਸੀਂ ਇਹ ਗੱਲ ਮੰਨਦੇ ਹੋ, ਸਮਝਦੇ ਹੋ ਕਿ ਵਾਕਿਆ ਹੀ ਇਹ ਦੇਸ਼ ਵਿਆਪੀ ਅੰਦੋਲਨ ਨਾਲ ਹੀ ਮੰਗ ਹੱਲ ਹੋਣੀ ਹੈ?
ਬਿਲਕੁਲ। ਇੱਕ ਇਹਦਾ ਸਮਝ ਲਓ ਦੂਜਾ ਪਾਰਟ, ਜਿਹੜੇ ਸਵਾਲ ਸੀ ਵੀ ਵਿਰੋਧੀ ਧਿਰ ਵੱਡਾ ਨਹੀਂ ਹੈਗਾ, ਭਾਵੇਂ ਵਿਰੋਧੀ ਧਿਰ ਵੀ ਉਹ ਪਾਲਿਸੀਆਂ ਤੇ ਕੰਮ ਕਰਦਾ, ਅਸੀਂ ਇਹਨੂੰ ਨਹੀਂ ਸਮਝਦੇ।
ਹੂੰ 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 ਹੂੰ
ਅਸੀਂ ਅੰਦੋਲਨ ਸ਼ੁਰੂ ਕੀਤਾ, ਮੋਦੀ ਦੀਆਂ ਤਿੰਨ ਸੌ ਤਿੰਨ ਤੇ ਨਹੀਂ ਨਾ ਆਈਆਂ, ਦੋ ਸੌ ਉਨਤਾਲੀ ਆ ਗਈਆਂ ਨਾ।
ਹੂੰ
ਜੇ ਅੰਦੋਲਨ ਨਾ ਹੁੰਦਾ ਫਿਰ, ਜੇ ਸਾਰੇ ਭਰਾ ਰਲ ਕੇ ਕਰਦੇ ਹੁੰਦੇ ਸ਼ਾਇਦ ਇਹ ਵੀ ਨਾ ਹੁੰਦੀਆਂ, ਹੈ ਨਾ?
ਹੂੰ ਹੂੰ
ਵਿਰੋਧੀ ਧਿਰ ਤਕੜਾ ਹੋਇਆ, ਸਰਕਾਰ ਲੂਲੀ ਲੰਗੜੀ ਬਣ ਗਈ।
ਹੂੰ
ਉਸ ਅੰਦੋਲਨ ਦੇ ਵਿੱਚ ਬਹੁਤ ਵੱਡਾ ਹੱਥ ਆ, ਸ਼ਹੀਦ ਸ਼ੁਭਕਰਨ ਦਾ ਬਹੁਤ ਵੱਡਾ ਹੱਥ ਆ, ਸਾਢੇ ਚਾਰ ਸੌ ਬੰਦਿਆਂ ਦੇ ਜ਼ਖਮੀ ਹੋਣ ਦਾ ਬਹੁਤ ਵੱਡਾ ਹੱਥ ਆ, ਉਹਦੇ ਉਹਦੀਆਂ ਕੁਰਬਾਨੀਆਂ ਅੰਦੋਲਨ ਦੀਆਂ।
ਹੂੰ ਹੂੰ ਬਿਲਕੁਲ ਬਿਲਕੁਲ।
ਅੱਗੇ ਅਸੀਂ ਵਧੇ, ਚੱਲੀ ਗਏ।
ਹੂੰ ਹੂੰ
ਦੂਜਾ ਸਵਾਲ ਵੀ ਲੋਕ ਲੜਨ ਨੂੰ ਤਿਆਰ ਨੇ।
ਹੂੰ
ਬਾਈ ਜੀ, ਅੱਜ ਦੀ ਡੇਟ 'ਚ ਨਹੀਂ ਕੋਈ ਕਹਿ ਸਕਦਾ ਵੀ ਲੋਕ ਲੜਨ ਨੂੰ ਤਿਆਰ ਨਹੀਂ ਹੈਗੇ। ਦੂਜੇ ਸਵਾਲ ਦਾ ਹੱਲ ਕੀਤਾ। ਅੰਦੋਲਨ ਬਣਨਾ ਕਹਿੰਦੇ ਪੈਂਤੀ ਉਹਨਾਂ ਦੀ ਵੀ ਅਸੀਂ ਉੱਤੇ ਕੋਈ ਕਿੰਤੂ ਨਹੀਂ ਕਰਦੇ, ਉਹਨਾਂ ਦਾ ਹੱਕ ਹਰ ਇੱਕ ਦਾ।
ਹੂੰ
ਉਹ ਕਹਿੰਦਾ ਅੱਜ ਅੰਦੋਲਨ ਖੜਾ ਹੋ ਗਿਆ, ਕੁਝ ਸਵਾਲਾਂ ਦੇ ਨੇੜੇ ਅਸੀਂ ਜਾ ਵੜੇ ਬਾਈ ਜੀ। ਠੀਕ ਹੈ, ਅੱਜ ਸਾਰਿਆਂ ਦੀ ਕੋਸ਼ਿਸ਼ ਆ।
ਹੂੰ
ਹੁਣ ਰਹਿੰਦੇ ਸਵਾਲਾਂ ਦਾ ਜਵਾਬ ਅਗਲਾ ਦੇਖੋ, ਉਹਨਾਂ ਦੀ ਸੁਪਰੀਮ ਕੋਰਟ ਦੀ ਕਮੇਟੀ ਨੇ ਇੱਕ ਛੋਟੀ ਰਿਪੋਰਟ ਦੇ ਦਿੱਤੀ, ਉਹ ਜੱਜ ਸਾਹਿਬ ਨੇ ਬੋਲਿਆ, ਸਬ ਕਮੇਟੀ ਦਿੱਤੀ, ਉਹ 'ਚੋਂ ਨੇ ਕਿਹਾ ਵੀ ਜਿਹੜੀਆਂ ਕਿਸਾਨ ਉਪਜਾਂ ਬਾਜ਼ਾਰ ਦੇ ਵਿੱਚ ਵੇਚਦੇ ਨੇ ਉਹਦਾ ਸਹੀ ਮੁੱਲ ਨਹੀਂ ਮਿਲਦਾ, ਇਸ ਕਰਕੇ ਸਰਕਾਰ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਸੋਚਣਾ ਚਾਹੀਦਾ।
ਹੂੰ ਸਬ ਕਮੇਟੀ ਨੇ ਰਿਪੋਰਟ ਦੇ ਹੂੰ ਹੂੰ ਹਾਂਜੀ। ਹੂੰ
ਜਿਹੜੀਆਂ ਮੀਡੀਆ 'ਚ ਮੇਰੇ ਕੋਲ ਹਾਰਡ ਕਾਪੀ ਤੇ ਨਹੀਂ ਹੈਗੀ, ਜੋ ਮੀਡੀਆ ਦੇ ਥਰੂ ਆਈਆਂ। ਦੂਜੀ ਉਹਨਾਂ ਦੀ ਇਕੱਤੀ ਮੈਂਬਰੀ ਕਮੇਟੀ ਜਿਹੜੀ ਜਿਹੜੀ ਹੈਗੀ ਇਕੱਤੀ ਮੈਂਬਰੀ ਕਮੇਟੀ ਉਹਨਾਂ ਦੀ, ਉਹਦੇ 'ਚ ਭਾਜਪਾ ਦੇ ਲੀਡਰ ਨੇ, ਭਾਜਪਾ ਦੇ ਲੀਡਰ ਜ਼ਿਆਦਾ ਨੇ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਉਹਨਾਂ ਨੇ ਉਹਨਾਂ ਨੇ ਕਰ ਕਰ ਸਿਫਾਰਿਸ਼ ਕਰ ਦਿੱਤੀ, ਠੀਕ ਆ? ਕੀ ਕਰ ਦਿੱਤੀ ਸਿਫਾਰਿਸ਼? ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਚਾਹੀਦਾ।
ਕੀ ਉਹਨਾਂ ਉਹਨਾਂ ਦੀ ਸਿਫਾਰਿਸ਼ ਤੋਂ ਬਾਅਦ ਵੀ ਕੇਂਦਰ ਤਾਂ ਪੰਧੇਰ ਸਾਹਿਬ ਉਲਟ ਰਿਐਕਟ ਕਰ ਰਹੀ ਆ। ਉਹ ਤਾਂ ਐਮਐਸਪੀ ਗਰੰਟੀ ਤਾਂ ਦੇਣੀ ਦੂਰ, ਉਹ ਤਾਂ ਪਿਛਲੇ ਤਿੰਨ ਖੇਤੀ ਕਾਨੂੰਨ ਨਵੇਂ ਸਿਰੋਂ ਫੇਰ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੀ ਹੈ।
ਉਹਦੇ ਪਹਿਲੇ ਸਵਾਲ ਦਾ ਵੀ ਕਿਵੇਂ ਹੱਲ ਹੋ। ਹੁਣ ਕੀ ਡਬਲਯੂ ਟੀ ਓ ਦੀ ਮਾਰ ਦਾ ਇੱਕ ਐਮਪੀ ਨੂੰ ਨਹੀਂ ਪਤਾ ਵੀ ਡਬਲਯੂ ਟੀ ਓ ਕੀ ਕਹਿੰਦਾ? ਇਹਦਾ ਮਤਲਬ ਉਹਨਾਂ ਨੇ ਸਿਫਾਰਿਸ਼ ਜੇ ਕੀਤੀ, ਮੈਂ ਨਹੀਂ ਕਿ ਲੀਗਲ ਕਮੇਟੀ ਹੈ ਨਾ, ਦੇਸ਼ ਦੇ ਸੰਵਿਧਾਨ ਦੇ ਅੰਦਰ ਚੱਲਦੀ ਹੈ ਨਾ, ਗੈਰ ਸੰਵਿਧਾਨਕ ਇਹਦਾ ਮਤਲਬ ਐਮਐਸਪੀ ਲੀਗਲ ਗਰੰਟੀ ਕਾਨੂੰਨ ਕੋਈ ਗੈਰ ਸੰਵਿਧਾਨਕ ਵਿਸ਼ਾ ਨਹੀਂ ਹੈ ਜੇ ਇਕੱਤੀ ਮੈਂਬਰੀ ਕਮੇਟੀ ਨੇ ਪਾਸ ਕਰ ਦਿੱਤਾ। ਤੇ ਮੈਂ ਤਾਂ ਇੱਥੇ ਹੋਣਾ ਚਾਹੁੰਦਾ।
ਜੀ ਜੀ।
ਹੁਣ ਰਹਿ ਗਈ ਇਹਨੂੰ ਲੜ ਕੇ ਲੈਣ ਦੀ ਵੀ ਜਾਂ ਤਾਂ ਮਾਨੀ ਮਾਨੀ ਵੱਡਾ ਹੋਊਗਾ ਬਾਈ ਜੀ, ਫਿਰ ਉਹ ਨੱਪ ਕੇ ਲੈ ਜੂ, ਜੇ ਅਸੀਂ ਵੱਡੇ ਹੋ ਗਏ ਤਾਂ ਅਸੀਂ ਨੱਪ ਕੇ ਲੈ ਜਾਂਗੇ। ਇਹ ਚੋਂ ਇਹ ਗੁੰਜਾਇਸ਼ ਨਹੀਂ ਹੈਗੀ ਵੀ ਇਹ ਇਹ ਮੰਗ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਬੇਸ਼ੱਕ ਇਹ ਮੰਗ ਵੱਡੀ ਆ, ਇਹ 'ਚ ਕੋਈ ਰੌਲਾ ਨਹੀਂ, ਇਹਦੇ ਲਈ ਵੱਡੀ ਲੜਾਈ ਦੀ, ਵੱਡੇ ਸੰਘਰਸ਼ ਦੀ ਲੋੜ ਹੈਗੀ, ਇਹ 'ਚ ਵੀ ਕੋਈ ਰੌਲਾ ਨਹੀਂ ਹੈਗਾ। ਪਰ ਇਹ ਵੀ ਇਹ ਨਾਮੁਮਕਿਨ ਆ ਇਹ ਨਹੀਂ ਕਿ ਹਾਂ ਮੋਦੀ ਦਾ ਤੁਸੀਂ ਮੋਦੀ ਦਾ ਢੰਗ ਦੇਖੋ, ਇਹ ਅਟੈਕ ਕਰਦਾ ਹੁੰਦਾ ਉਹ ਦੇਸ਼ ਵਿੱਚ ਸੰਦੇਸ਼ ਦੇਖੋ, ਲੋਕਾਂ ਦੀ ਗਿਣਤੀ ਨਹੀਂ ਮਾਇਨੇ ਹੁੰਦੀ ਆ ਮੈਂ ਕਹਿੰਦਾ, ਪਰ ਇੱਕ ਗਿਣਤੀ ਦਾ ਇੱਕ ਹੁੰਦਾ ਹੌਸਲਾ ਮਾਇਨੇ ਹੁੰਦਾ ਵੀ ਲੋਕਾਂ ਦਾ ਹੌਸਲਾ ਤੋੜੋ ਵੀ ਇਹ ਤਾਂ ਲੜ ਰਹੇ ਨੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਲਈ, ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਲਈ ਆ ਵਗੈਰਾ ਵਗੈਰਾ। ਮੈਂ ਜੀ ਆ ਖੱਲੜਾ ਕੱਢ ਮਾਰਿਆ ਵੀ ਬਈ ਕਰ ਪੁੱਟ ਕੋਈ, ਮੈਂ ਤਾਂ ਲਿਆਂਦਾ
ਅਟੈਕ, ਇੱਕ ਹੋਰ ਅਟੈਕ ਕਰਦਾ ਤਾਂ ਕਿ ਹੌਸਲਾ ਰਹਿਤ ਹੋਣਗੇ।
ਹਾਂ, ਇਹੀ ਆ। ਔਰ ਜਿਹੜਾ ਡਿਕਟੇਟਰ ਹੁੰਦਾ ਨਾ, ਬਹੁਤ ਵਾਰੀ ਲੋਕ ਕਮਜ਼ੋਰ ਹੁੰਦੇ, ਡਿਕਟੇਟਰ ਆਪ ਦੀ ਮੜੀ ਕਈ ਵਾਰੀ ਆਪ ਪੁੱਟਦਾ ਹੁੰਦਾ।
ਹੂੰ
ਤੇ ਇਹ ਮੋਦੀ ਸਾਹਿਬ ਨੇ ਆਪਦੀ ਮੜੀ ਪੁੱਟਣ ਵਾਸਤੇ ਖਰੜਾ ਲਿਆਂਦਾ। ਡਿਕਟੇਟਰ ਸ਼ਾਇਦ ਲੋਕ ਹਰਾ ਨਾ ਸਕਣ, ਇੰਨੇ ਪੱਕੇ ਹੋ ਜਾਂਦੇ ਆ, ਇੰਸਟੀਟਿਊਸ਼ਨਾਂ ਤੇ ਕਬਜ਼ਾ ਕਰ ਜਾਂਦੇ, ਇੰਸਟੀਟਿਊਸ਼ਨ ਆਪਦੇ ਹੱਕ ਲਈ ਵਰਤ ਲੈਂਦੇ ਆ। ਹੁਣ ਜੁਡੀਸ਼ਰੀ ਵੀ ਬਾਈ ਜੀ ਉਹਨਾਂ ਦੀ, ਕਾਰਜਪਾਲਿਕਾ ਵੀ ਉਹਨਾਂ ਦੀ, ਸਾਰਾ ਕੁਝ ਉਹਦੇ ਹੱਥ 'ਚ ਆ। ਤਾਂ ਇਹਦੇ ਡਿਕਟੇਟਰ
ਨਿਆਂਪਾਲਿਕਾ, ਕਾਰਜਪਾਲਿਕਾ ਤੇ ਵਿਧਾਨਪਾਲਿਕਾ ਤਿੰਨੋਂ ਅੰਗ ਇੱਕੋ ਸਰਕਾਰ ਦੇ।
ਬਿਲਕੁਲ ਇੱਕੋ ਸਰਕਾਰ ਦੇ। ਹੁਣ ਬਾਈ ਉਹ ਉਹ ਕੋਈ ਇਹੋ ਜੀ ਦੇਖੋ ਨਾ, ਦੁਸ਼ਮਣ ਵੀ ਗਲਤੀ ਕਰਦਾ। ਪਹਿਲੇ ਅੰਦੋਲਨ 'ਚ ਅੰਦੋਲਨ ਨੀਵਾਂ ਚਲਾ ਗਿਆ, ਉਹਨਾਂ ਨੇ ਗਲਤੀ ਕੀਤੀ ਹਰਿਆਣੇ 'ਚ, ਕਾਂਜ਼ਲਾ ਜੀ ਨੂੰ ਸ਼ਹੀਦ ਕੀਤਾ, ਅੰਦੋਲਨ ਐ। ਦੂਜੀ ਗਲਤੀ ਨਾਲ ਦੀ ਨਾਲ ਕੀਤੀ ਯੂਪੀ 'ਚ, ਗੱਡੀਆਂ ਚਾੜਦੀਆਂ ਦੇ ਨਾ ਸਿਰ ਪਰ ਨੇ। ਅੰਦੋਲਨ ਦੇ ਵਿੱਚ ਜਿੱਥੇ ਤੁਹਾਡੀ ਲੋਕ ਲਹਿਰ ਅੰਦੋਲਨ ਜਿੱਤਦੀ ਹੈ, ਦੁਸ਼ਮਣ ਦੀ ਗਲਤੀ ਵੀ ਤੁਹਾਨੂੰ ਜਿਤਾਉਂਦੀ ਹੁੰਦੀ ਆ।
ਜਿੱਦਾਂ ਦਾ ਕੱਲ ਬਿਆਨ ਸੁਨੀਲ ਜਾਖੜ ਭਾਜਪਾ ਪ੍ਰਧਾਨ ਨੇ ਦਿੱਤਾ ਹੈ ਵੀ ਐਮਐਸਪੀ ਗਰੰਟੀ ਕਾਨੂੰਨ ਤਾਂ ਪੰਜਾਬ ਲਈ ਬਹੁਤ ਖਤਰਨਾਕ ਤੇ ਨੁਕਸਾਨਦਾਇਕ ਸਾਬਤ ਹੋਊਗਾ, ਇਹ ਕਿਸਾਨਾਂ ਦੀ ਸਮਝ ਗਲਤ ਆ, ਕੀ ਲੱਗਦਾ ਕਿ ਇਹ ਚੀਜ਼ ਹੋਰ ਬੂਸਟ ਕਰੇਗੀ ਅੰਦੋਲਨ ਨੂੰ?
ਦੇਖੋ, ਇਹੀ ਦਰਦ ਆ, ਨਾਗਪੁਰ ਦੀਆਂ ਚੀਕਾਂ ਨਿਕਲੀਆਂ।
ਹੂੰ
ਉਹ ਕਹਿੰਦੇ ਪੰਜਾਬ ਨੂੰ ਪਾਸੇ ਕਰੋ, ਪੰਜਾਬ ਲੀਡ ਕਰ ਰਿਹਾ ਦੇਸ਼ ਨੂੰ, ਪੰਜਾਬੀਆਂ ਨੂੰ ਕਹੋ ਯਾਰ ਤੁਹਾਡੇ ਲਈ ਇਹ ਮਾੜਾ ਵਾ। ਇਹ ਤੋਂ ਚੀਕਾਂ ਨਿਕਲਦੀਆਂ ਦੀਆਂ ਨਾ। ਉਹ ਬਾਈ ਸੁਨੀਲ ਜਾਖੜ ਨੂੰ ਕਿਹੜਾ ਸਮਝਾ ਵੀ ਪੰਜਾਬੀਆਂ ਪੰਜਾਬ ਵਾਲੀ ਗੱਲ ਕਰ, ਉਹ ਆਰਐਸ ਦੀ ਬੋਲੀ ਨਾ ਬੋਲ। ਉਹ ਬਾਈ ਜੀ ਅਸੀਂ ਝੋਨੇ ਚੋਂ ਲੈਣਾ ਕੀ, ਜਿਹੜੀ ਗੱਲ ਉਹ ਕਹਿੰਦਾ ਸਾਨੂੰ ਤੁਸੀਂ ਮੂੰਗੀ ਦਾ ਦਵਾ ਖਰੀਦ ਕਰੋ, ਹਾਂ ਅਸੀਂ ਮੂੰਗੀ ਨਾ ਬੀਜ ਲਾਂਗੇ, ਝਾੜ ਦੀ ਗੱਲ ਬਾਅਦ ਚ ਬਤਾ ਲਾਂਗੇ, ਅਸੀਂ ਤੋਰੀਆਂ ਸਰੋਂ ਨਾ ਬੀਜ ਲਾਂਗੇ, ਅਸੀਂ ਮੱਕੀ ਨਾ ਲਾ ਲਾਂਗੇ।
ਹਰੇ ਇਨਕਲਾਬ ਤੋਂ ਪਹਿਲਾਂ ਅਸੀਂ ਇਹੀ ਚੀਜ਼ਾਂ ਲਾਉਂਦੇ ਸੀ ਕਿ ਨਹੀਂ ਲਾਉਂਦੇ ਸੀ?
ਬਿਲਕੁਲ।
ਤੇ ਬਈ ਸਾਡਾ ਤੇ ਪਾਣੀ ਥੱਲੇ ਜਾਣ ਡਿਆ, ਸਾਨੂੰ ਚਿੰਤਾ ਨਹੀਂ ਜਿਹੜਾ ਬਈ ਪਾਠ ਪੜਾਉਣਾ।
ਭਾਈ ਸੁਨੀਲ ਜਾਖੜ, ਸੁਨੀਲ ਜਾਖੜ ਹੋਰੀ ਇਹ ਜਾਣ ਕੇ ਬਿਆਨ ਦੇ ਰਹੇ ਨੇ ਕਿ ਅਣਜਾਣ ਨੇ?
ਜਾਣ ਕੇ ਵੀ ਪੰਜਾਬੀਆਂ 'ਚ ਫੁੱਟ ਪਾਉਣ ਲਈ, ਠੀਕ ਹੈ ਨਾ? ਐਮਐਸਪੀ ਲੀਗਲ ਗਰੰਟੀ ਕਾਨੂੰਨ ਛਣਕਣਾ ਥੋੜਾ ਹੋਣਾ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣ ਜਾਵੇ, ਕਿਸੇ ਦੀ ਜ਼ਰੂਰਤ ਕੀ ਆ ਵੀ ਉਹ ਖਰੀਦ ਨਾ ਕਰੇ? ਜਾਂ ਤਾਂ ਉਹ ਕਾਨੂੰਨ ਝੂਠਾ ਹੋਊ ਜਾਖੜ ਸਾਹਿਬ, ਜਾਂ ਤੁਹਾਡੇ ਬੋਲ ਝੂਠੇ ਹੋਣਗੇ। ਤੋਂ ਦੇਸ਼ ਨੂੰ ਗੁੰਮਰਾਹ ਕਰ ਰਹੇ ਕਿਉਂ? ਵੀ ਪੰਜਾਬ ਨੂੰ ਅੱਡ ਕਰਕੇ, ਹਰਿਆਣੇ ਨੂੰ ਅੱਡ ਕਰਕੇ ਕੁੱਟਣਾ ਸੌਖਾ। ਇਹ ਤਾਂ ਜੀ ਪੱਚੀ ਛੱਬੀ ਸੀਟਾਂ ਨੇ। ਉਹ ਕਹਿੰਦੇ ਭਾਈ ਇਹ ਤਾਂ ਵੱਧ ਗਏ ਪੰਜ ਸੌ ਬਤਾਲੀ ਵਾਲੇ ਪਾਸੇ, ਵੀ ਅਸੀਂ ਦੇਸ਼ ਨੂੰ ਕਾਨੂੰਨ ਲੈ ਕੇ ਦੇਣਾ। ਉਹਨੂੰ ਮੋਦੀ ਦੀ ਭਾਈ ਪੋਜੀਸ਼ਨ ਡਾਊਨ ਲੱਗਦੀ ਵੀ ਮੋਦੀ ਸਾਹਿਬ ਇਹਦਾ ਢਾਹ ਲੈਣਗੇ ਤੁਹਾਨੂੰ। ਉਹ ਸਾਨੂੰ ਦੇਸ਼ ਚੋਂ ਅੱਡ ਕੱਢ ਕੇ ਪੰਜਾਬ 'ਚ ਲਿਆਉਣਾ ਚਾਹੁੰਦੇ ਨੇ। ਅਸਲ ਰਾਜਨੀਤੀ ਦੇ ਪਿੱਛੇ ਆ ਆ।
ਪੰਧੇਰ ਸਾਹਿਬ, ਜੇ ਨਿਚੋੜ ਕੱਢੀਏ ਅੱਜ ਦੀ ਮੀਟਿੰਗ ਦਾ ਤਾਂ ਕੀ ਨਿਕਲਦਾ ਹੈ? ਗੱਲ ਕਿੰਨੀ ਕੁ ਅੱਗੇ ਵਧੀ ਆ? ਪੰਜਾਬ ਦੇ ਲੋਕ ਕੀ ਸਮਝਣ ਅੱਜ ਦੀ ਮੀਟਿੰਗ ਦਾ ਨਤੀਜਾ?
ਆ ਦੇਖੋ, ਇਹ ਪੰਜਾਬ ਦੇ ਲੋਕਾਂ ਨੂੰ ਇਹੀ ਸਮਝਣਾ ਚਾਹੀਦਾ ਜਾਂ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਵੀ ਤੁਹਾਡੀ ਦਇਆ ਕਿਰਪਾ ਵਾ।
ਹੂੰ
ਠੀਕ ਹੈ ਜੀ। ਲੀਡਰ ਨਾ ਵੀ ਇਕੱਠੇ ਹੁੰਦੇ ਹੋਣ, ਜਦੋਂ ਲੋਕ ਇਕੱਠੇ ਹੋ ਜਾਣ, ਅੰਦੋਲਨ ਚ ਆ ਜਾਣ, ਲੀਡਰਾਂ ਨੂੰ ਇਕੱਠੇ ਕਰਾ ਦਿੰਦੇ ਹੁੰਦੇ ਆ, ਜਿਵੇਂ ਹੁਣ ਹੋ ਹੀ ਰਿਹਾ।
ਜਿਵੇਂ ਹੁਣ ਹੋ ਹੀ ਰਿਹਾ, ਹੂੰ
ਦੇਖੋ, ਲੋਕਾਂ ਨੇ ਐਡਾ ਵੱਡਾ ਭਰਪੂਰ ਸਮਰਥਨ ਦਿੱਤਾ ਹੈਗਾ ਵਾ, ਜਿਹੜਾ ਅੰਦੋਲਨ ਚੱਲ ਰਿਹਾ ਹੈਗਾ, ਇਹ 'ਚ ਕੋਈ ਰੌਲਾ ਨਹੀਂਗਾ।
ਬਿਲਕੁਲ।
ਹੁਣ ਉਡੀਕ ਸੀਗੀ ਸਿਰਫ ਲੀਡਰਸ਼ਿਪ ਦੀ ਵੀ ਉਹ ਇਕੱਠਾ ਹੋਵੇ, ਇਕੱਠਾ ਹੋਣਾ ਚਾਹੀਦਾ ਔਰ ਸਾਡੇ ਪਹਿਲੇ ਦਿਨੋਂ ਯਤਨ ਰਹੇ ਆ, ਠੀਕ ਆ, ਮਤਭੇਦ ਹੁੰਦੇ ਆ, ਹੈਗੇ ਆ, ਰਹਿਣਗੇ ਵੀ, ਇਹ ਪਿੱਛੇ ਛੱਡ ਦੇਣੇ ਚਾਹੀਦੇ ਆ।
ਜੀ। ਹੂੰ ਹੂੰ ਹੂੰ
ਵਰਤਮਾਨ ਪ੍ਰਸਥਿਤੀਆਂ ਨੂੰ ਵੇਖਦੇ ਹੋਏ ਘੋਲ ਦੀ ਮੰਗ ਕੀ ਆ?
ਹੂੰ
ਕੇਂਦਰ ਵੱਡੀ ਤਾਕਤ ਆ, ਸਟੇਟ ਵੱਡਾ ਵਾ, ਉਹ ਕਿਸਾਨਾਂ ਮਜ਼ਦੂਰਾਂ ਨੂੰ ਕੁਚਲਣ ਤੋਂ ਪਿੱਛੇ ਨਹੀਂ ਹਟ ਰਿਹਾ।
ਹੂੰ
ਉਹ ਦਿਨ ਪ੍ਰਤੀ ਦਿਨ ਨਵੇਂ ਫੈਸਲੇ ਕਿਸਾਨਾਂ ਮਜ਼ਦੂਰਾਂ ਤੇ ਲੱਦ ਰਿਹਾ, ਪੈਂਡਿੰਗ ਮੰਗਾਂ ਵਾ। ਜੇ ਇਹਨਾਂ ਨੂੰ ਅਸੀਂ ਐਡਰੈਸ ਨਹੀਂ ਹੁੰਦੇ, ਇਹਨਾਂ ਸਵਾਲਾਂ ਨੂੰ ਅਸੀਂ ਐਡਰੈਸ ਹੋ ਕੇ ਵੱਡੇ ਘੋਲ ਲਾਮਬੰਦੀਆਂ 'ਚ ਨਹੀਂ ਜੁੱਟਦੇ ਹੈਗੇ, ਉਹਦੇ ਵਿੱਚ ਸਾਡੀ ਲੀਡਰਸ਼ਿਪ ਦਾ ਏਕਤਾ ਨਹੀਂ ਹੁੰਦਾ, ਤਾਂ ਇਹਦੇ ਵਿੱਚ ਸਫਲਤਾ ਕਿੰਨੀ ਕੁ ਮਿਲਦੀ ਆ, ਇਹ ਘੇਰੇ ਦੇ ਅੰਦਰ, ਸ਼ੱਕ ਦੇ ਅੰਦਰ ਆ ਜਾਂਦਾ ਵਾ। ਸੱਤਾ ਨੂੰ ਮੌਕਾ ਮਿਲਦਾ ਹੁੰਦਾ ਵੀ ਕੋਈ ਸਮੂਥਲੀ ਲੀਡਰਸ਼ਿਪ ਇੱਕ ਘੋਲ 'ਚ ਨਾ ਹੋਵੇ, ਫਿਰ ਉਹ ਅੱਡ ਅੱਡ ਕਿਸਮ ਦੀਆਂ ਗੱਲਾਂ ਕਰਾਉਂਦੀ ਆ, ਅੱਡ ਅੱਡ ਵਿਅੰਗ ਕੱਸਦੀ ਆ, ਇਹ ਉਹਨੂੰ ਮੌਕਾ ਮਿਲਦਾ। ਤੋ ਲੋਕਾਂ ਦੀ ਜਿਹੜੀ ਭਾਵਨਾ ਸੀ, ਉਸ ਭਾਵਨਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਉਣੰਜਾ ਦਿਨ ਹੋ ਗਏ, ਇਸ ਪੋਜੀਸ਼ਨ ਨੂੰ ਵੀ ਧਿਆਨ 'ਚ ਰੱਖਦਿਆਂ ਹੋਇਆਂ ਸਾਰੀ ਲੀਡਰਸ਼ਿਪ ਪਹਿਲੋਂ ਤੁਹਾਨੂੰ ਪਤਾ ਅਸੀਂ ਉੱਥੇ ਪਟਿਆਲੇ ਇਕੱਠੇ ਹੋਏ, ਸੈਕੰਡਲੀ ਉਹਨਾਂ ਦਾ ਸੱਦਾ ਉਹ ਲੈ ਕੇ ਆਏ ਖਨੌਰੀ ਤੇ ਸ਼ੰਭੂ ਤੇ, ਉੱਥੇ ਗੱਲਬਾਤ ਹੋਈ।
ਹੂੰ
ਆਹ ਤੀਜੀ ਮੀਟਿੰਗ ਚ ਆ ਕੇ ਇੱਥੇ ਹੋਈ, ਚੌਥੀ ਮੀਟਿੰਗ ਅਸੀਂ ਰੱਖ ਲਈ ਆ। ਇਹਦਾ ਮਤਲਬ ਗੱਲ ਅੱਗੇ ਵਧ ਰਹੀ ਆ, ਅਸੀਂ ਪ੍ਰੈਸ ਨੂੰ ਇਕੱਠੇ ਜੁਆਇੰਟ ਐਡਰੈਸ ਕਰ ਰਹੇ ਹਾਂ ਤੇ ਵੱਡੀ ਗੱਲ ਹੈਗੀ ਆ ਏਕਤਾ ਵੱਲ ਵਧਿਆ ਜਾ
ਜੇਕਰ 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 ਇਹ ਸਥਿਤੀ ਨਾ ਬਣਦੀ, ਮੰਨ ਲਓ ਡੱਲੇਵਾਲ ਸਾਹਿਬ ਦਾ ਮਰਨ ਵਰਤ 'ਚ ਇਹ ਸਥਿਤੀ ਨਾ ਬਣਦੀ, ਤਾਂ ਕੀ ਫਿਰ ਇਸ ਤਰ੍ਹਾਂ ਕਿਸਾਨ ਏਕਤਾ ਨਹੀਂ ਸੀ ਹੋਣੀ ਚਾਹੀਦੀ? ਕੀ ਕਹੋਗੇ?
ਨਾ ਦੇਖੋ, ਕਿਸਾਨ ਏਕਤਾ ਹਰ ਹਾਲ 'ਚ ਹੋਣੀ ਚਾਹੀਦੀ ਹੈ, ਕਿਸਾਨ ਲੀਡਰਸ਼ਿਪ ਦੀ ਏਕਤਾ ਹੋਣੀ ਚਾਹੀਦੀ ਹੈ। ਵਿਅਕਤੀਗਤ ਤਾਂ ਕਿਸੇ ਲੀਡਰ ਦੇ ਕਿਸੇ ਨਾਲ ਕੋਈ ਮੈਨੂੰ ਲੱਗਦਾ ਮਤਭੇਦ ਨਹੀਂ ਹੈਗੇ। ਅੱਡ ਅੱਡ ਸਮਝਾਂ, ਅੱਡ ਅੱਡ ਆਈਡੀਓਲੋਜੀ, ਅੱਡ ਅੱਡ ਲਾਈਨਾਂ, ਅੱਡ ਅੱਡ ਪੋਜੀਸ਼ਨਾਂ, ਔਰ ਉਹ ਕਈ ਵਾਰੀ ਆਪਦੀ ਪੋਜੀਸ਼ਨ ਨੂੰ ਛੱਡ ਕੇ ਜਿਹੜਾ ਮੰਗ ਪੱਤਰ ਹੁੰਦਾ ਉੱਤੇ ਮਿਨੀਮਮ ਮੰਗ ਪੱਤਰ ਤੇ ਮੰਗਾਂ ਤੇ ਸਾਂਝ ਹੁੰਦੀ ਹੁੰਦੀ ਆ ਤੇ ਪ੍ਰੋਗਰਾਮ ਇਕੱਠੇ ਲਿਖੇ ਜਾਂਦੇ ਹੁੰਦੇ ਆ, ਇੱਕ ਇੱਕ ਵਿਉਂਤ ਹੁੰਦੀ ਆ। ਤੋਂ ਮੈਨੂੰ ਦੂਜਾ ਪੱਖ ਲੱਗਦਾ ਵੀ ਜੇ ਲੋਕਾਂ ਦਾ ਪ੍ਰੈਸ਼ਰ ਨਾ ਹੋਵੇ ਤਾਂ ਸ਼ਾਇਦ ਇਹ ਨਾ ਹੋਵੇ। ਇਹ ਇਹ ਸਾਰਾ ਕੁਝ ਹੀ ਚੱਲਦਾ ਹੁੰਦਾ ਅੰਦੋਲਨ ਦੇ ਵਿੱਚ ਵੀ ਸਾਡੀ ਜਥੇਬੰਦੀ, ਮੈਂ ਨਹੀਂ ਕਿਸੇ ਨੂੰ ਕਹਿੰਦਾ, ਕੋਈ ਸਾਰੇ ਅੰਦੋਲਨ ਲੜੀ ਜਾਂਦੇ ਵੱਡੀ ਹੋਵੇ, ਅਸੀਂ ਯਾਰ ਉਸ ਅੰਦੋਲਨ 'ਚ ਨਹੀਂ ਹੈਗੇ ਵੀ ਸਾਡਾ ਤਾਂ ਕੈਡਰ ਬਾਗੀ ਹੋ ਜਾਊਗਾ, ਸਾਡੀ ਜਥੇਬੰਦੀ ਦਾ ਨੁਕਸਾਨ ਹੋ ਜੂ, ਸਾਨੂੰ ਜਾਂ ਤਾਂ ਕੁਝ ਕਰਨਾ ਪਊ ਜਾਂ ਅੰਦੋਲਨ ਨਾਲ ਸਾਂਝੀ ਲੜਾਈ ਲੜਨੀ ਪਊ। ਇਹ ਪੋਜੀਸ਼ਨਾਂ ਹੁੰਦੀਆਂ ਵਾ। ਔਰ ਕੋਈ ਲੋਕ ਜੇ ਚੰਗੇ ਕੰਮ ਲਈ ਜੇ ਇਕੱਠਾ ਕਰਾ ਦਿੰਦੇ ਤਾਂ ਮਾੜੀ ਗੱਲ ਨਹੀਂ ਹੈਗੀ, ਠੀਕ ਹੈ।
ਦੋਸਤੋ, ਤੁਸੀਂ ਸੁਣਿਆ ਪੰਧੇਰ ਸਾਹਿਬ ਹੋਰਾਂ ਨੇ ਗੱਲ ਰੱਖੀ ਹੈ। ਸੁਨੀਲ ਜਾਖੜ ਸਾਹਿਬ ਜੇ ਕਾਂਗਰਸ 'ਚ ਹੁੰਦੇ ਤਾਂ ਉਹਨਾਂ ਦਾ ਬਿਆਨ ਹੋਰ ਹੋਣਾ ਸੀ, ਹੁਣ ਬੀਜੇਪੀ 'ਚ ਨੇ ਤੇ ਉਹਨਾਂ ਦਾ ਬਿਆਨ ਹੋਰ ਹੈ। ਸੁਨੀਲ ਜਾਖੜ ਸਾਹਿਬ ਦੀ ਕਿਹੜੀ ਗੱਲ ਤੇ ਯਕੀਨ ਕਰੀਏ? ਪੱਚੀ ਤੀਹ ਸਾਲ ਭਾਜਪਾ ਨੂੰ ਭੰਡ ਭੰਡ ਕੇ ਤੇ ਹੁਣ ਭਾਜਪਾ ਦੇ ਪ੍ਰਧਾਨ ਬਣੇ ਬੈਠੇ ਨੇ। ਕਿਹੜੀਆਂ ਗੱਲਾਂ ਤੇ ਯਕੀਨ ਕਰੀਏ ਤੇ ਕਿਹੜੇ ਮੂੰਹ ਨਾਲ ਬੋਲਦੇ ਨੇ? ਬਹੁਤ ਮਿਹਰਬਾਨੀ, ਸ਼ੁਕਰੀਆ।